ਜਿਹੜੀ ਇਲੈਕਸ਼ਨ ਹੈ ਕਾਰਪੋਰੇਸ਼ਨ ਦੀ, ਮੈਂ ਦੇਖਦਾ ਭਾਵੇਂ ਸਮਾਂ ਸਰਕਾਰ ਨੇ ਬਹੁਤ ਥੋੜ੍ਹਾ ਦਿੱਤਾ ਹੈ, ਪਰ ਲੋਕਾਂ 'ਚ ਉਤਸ਼ਾਹ ਜਿਹੜਾ ਬਹੁਤ ਭਾਰੀ ਹੈ, ਕਿਉਂਕਿ ਲੋਕ ਪਰੇਸ਼ਾਨ ਸੀ ਸਰਕਾਰ ਦੀ ਨਲਾਇਕੀ ਕਰਕੇ। ਜਿਹੜੇ ਦੋ ਢਾਈ ਸਾਲ ਲੰਘ ਗਏ, ਇਹਨਾਂ ਨੇ ਜਿਹੜੀ ਇਲੈਕਸ਼ਨ ਜਿਹੜੀ ਕਾਰਪੋਰੇਸ਼ਨ ਦੀ ਨਹੀਂ ਕਰਾਈ, ਕਿਉਂਕਿ ਕਾਰਪੋਰੇਸ਼ਨ ਦੀ ਇਲੈਕਸ਼ਨ ਦੇ ਨਾਲ ਹਰ ਆਦਮੀ ਜੁੜਿਆ ਹੁੰਦਾ ਔਰ ਛੋਟੇ ਤੋਂ ਛੋਟੇ ਮੁੱਦੇ ਜਿਹੜੇ ਆ ਜਾਂ ਵੱਡੇ ਤੋਂ ਵੱਡੇ ਮੁੱਦੇ ਆ, ਉਹ ਵਾਰਡ ਦੇ ਵਾਰਡ ਪੱਧਰ ਤੋਂ ਹੀ ਚੱਲਦੇ ਹਨ ਔਰ ਵਾਰਡ ਦੀਆਂ ਮੁਸ਼ਕਲਾਂ ਜਿਹੜੀਆਂ ਹੁੰਦੀਆਂ ਹਨ, ਉਹ ਮਿਊਨਿਸਪਲ ਕੌਂਸਲਰ ਜਿਹੜਾ ਹੈ ਉਹ ਹੀ ਹਾਊਸ ਦੇ ਵਿੱਚ ਪਹੁੰਚਾਉਂਦਾ ਔਰ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਦਾ ਹੈ। ਚਲੋ, ਦੇਰ ਆਏ ਦਰੁਸਤ ਆਏ, ਉਹਨਾਂ ਨੇ ਇਲੈਕਸ਼ਨ ਦੇਰ ਨਾਲ ਡਿਕਲੇਅਰ ਕੀਤੀ ਹੈ ਅਤੇ ਸਮਾਂ ਵੀ ਬਹੁਤ ਥੋੜ੍ਹਾ ਜਿਹੜਾ ਹੈ ਲੋਕਾਂ ਨੇ ਦਿੱਤਾ ਹੈ। ਪਰ ਮੈਂ ਦੇਖ ਰਿਹਾ ਸੀ, ਸਾਰੇ ਵਾਰਡਾਂ ਦੇ ਵਿੱਚ ਗਏ ਹੈ ਔਰ ਲੋਕਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਬਹੁਤ ਸਾਰਾ ਪਿਆਰ ਹੈ ਔਰ ਲੋਕ ਇਹ ਹੁਣ ਸਮਝ ਚੁੱਕੇ ਨੇ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਜਿਹੜੀ ਸੈਂਟਰ ਦੇ ਵਿੱਚ ਰਾਜ ਕਰ ਰਹੀ ਹੈ, ਤੀਜੀ ਵਾਰ ਜਿਹੜੇ ਆ ਪ੍ਰਧਾਨ ਮੰਤਰੀ ਬਣੇ ਨੇ, ਜਿੰਨੀ ਦੇਰ ਤੱਕ ਸਾਡਾ ਤਾਲਮੇਲ ਸੈਂਟਰ ਸਰਕਾਰ ਨਾਲ ਨਹੀਂ ਹੋਏਗਾ, ਉਨੀ ਦੇਰ ਤੱਕ ਜਿਹੜੀ ਸਾਡੀ ਪੰਜਾਬ ਦੀ, ਸਾਡੇ ਸ਼ਹਿਰ ਦੀ ਜਿਹੜੀਆਂ ਮੁਸ਼ਕਲਾਂ ਉਹ ਹੱਲ ਨਹੀਂ ਹੋ ਸਕਦੀਆਂ। ਔਰ ਮੈਨੂੰ ਪੂਰਾ ਯਕੀਨ ਹੈ ਕਿ ਐਤਕੀ ਅੰਮ੍ਰਿਤਸਰ ਦੇ ਲੋਕ ਭਾਰਤੀ ਜਨਤਾ ਪਾਰਟੀ ਦਾ ਮੇਅਰ ਬਣਾ ਕੇ ਹਾਊਸ ਵਿੱਚ ਭੇਜਣਗੇ। ਔਰ ਸਾਡੇ ਗੁਰੂਆਂ ਦੀ ਨਗਰੀ ਹੈ, ਜਿਹਦੇ ਵਿੱਚ ਮੈਂ ਦੇਖ ਰਿਹਾ ਕਿ ਬਹੁਤ ਇਸ ਵੇਲੇ ਮੰਦਾ ਹਾਲ ਹੈ, ਸ਼ਹਿਰ ਦੀ ਡਿਵੈਲਪਮੈਂਟ ਰੁਕੀ ਹੋਈ ਹੈ, ਸ਼ਹਿਰ ਦਾ ਬਹੁਤ ਸਫਾਈ ਖੁਣੋਂ ਮਾੜਾ ਹਾਲ ਹੈ। ਬਹੁਤ ਸਾਰੀਆਂ ਮੁਸ਼ਕਲਾਂ ਸਾਰੀਆਂ ਜਿਹੜੀਆਂ ਕਾਰਪੋਰੇਸ਼ਨ ਦੇ ਨਾਲ ਸੰਬੰਧ ਰੱਖਦੀਆਂ ਠੱਪ ਹੋ ਕੇ ਪਈਆਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਲੈਕਸ਼ਨ ਦੇ ਵਿੱਚ ਸਾਡਾ ਮੇਅਰ ਬਣੇਗਾ। ਔਰ ਜਿਹੜੀ ਇਹ ਸਮਾਰਟ ਸਿਟੀ ਹੈ, ਜਿਹੜਾ ਸੈਂਟਰ ਤੋਂ ਸਿੱਧਾ ਪੈਸਾ ਆਉਂਦਾ, ਔਰ ਮੈਨੂੰ ਉਮੀਦ ਹੈ ਕਿ ਅਸੀਂ ਜਿਹੜੀ ਆਵਾਜ਼ ਸੈਂਟਰ 'ਚ ਪਹੁੰਚਾਵਾਂਗੇ ਔਰ ਵੱਧ ਤੋਂ ਵੱਧ ਪੈਸਾ ਲਿਆ ਕੇ ਅਸੀਂ ਅੰਮ੍ਰਿਤਸਰ ਦੀ ਨੁਹਾਰ ਨੂੰ ਬਦਲਣ ਦੀ ਕੋਸ਼ਿਸ਼ ਕਰਾਂਗੇ।
ਅੱਜ ਵਾਰਡ ਨੰਬਰ ਸੰਤਾਲੀ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਤਿੰਦਰ ਕੌਰ ਜੀ ਵਾਲੀਆ, ਜਿਹੜੇ ਸਾਡੇ ਭਾਰਤੀ ਜਨਤਾ ਪਾਰਟੀ ਵੱਲੋਂ ਕੈਂਡੀਡੇਟ ਨੇ, ਉਹਨਾਂ ਦੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਹੈ। ਪਿਛਲੇ ਲੰਮੇ ਸਮੇਂ ਤੋਂ ਇਹ ਵਾਲੀਆ ਪਰਿਵਾਰ ਜਿਹੜਾ ਵਾ, ਇਹ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਿਹਾ ਹੈ। ਪਿਛਲੀ ਵਾਰੀ ਵੀ ਇਹਨਾਂ ਦੀ ਟਿਕਟ ਦੀ ਡਿਮਾਂਡ ਸੀ, ਚਲੋ ਪਾਰਟੀ ਨੇ ਪਿਛਲੀ ਵਾਰੀ ਰਹਿ ਗਏ, ਐਤਕੀ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਇਹਨਾਂ ਨੂੰ ਮਿਲੀ ਟਿਕਟ। ਸੋ ਆਸ ਕਰਦੇ ਹਾਂ ਸਾਰੇ ਅਸੀਂ ਤਕੜੇ ਹੋ ਕੇ ਲੱਗੇ ਹਾਂ ਸਾਰੇ। ਇਹ ਵੀ ਵਾਰਡ 'ਚ ਇਹਨਾਂ ਦਾ ਅਸਰ ਸੁ ਪਰਿਵਾਰ ਦਾ ਚੰਗਾ ਵਾ, ਇਮਾਨਦਾਰ ਗੁਰਸਿੱਖ ਪਰਿਵਾਰ ਹੈ ਅਤੇ ਲੋਕਾਂ ਦਾ ਜਿਹੜਾ ਪਿਆਰ ਉਤਸ਼ਾਹ ਦੇਖਣ 'ਚ ਆ ਰਿਹਾ ਅਤੇ ਇਹ ਸੀਟ ਸਾਡੀ ਅੱਛੀ ਪੁਜੀਸ਼ਨ 'ਚ ਜਾ ਰਹੀ ਹੈ। ਲੋਕ ਅੱਜ ਬੀਜੇਪੀ ਨੂੰ ਪਸੰਦ ਕਰਦੇ ਪਏ ਨੇ, ਕਿਉਂਕਿ ਇਹ ਹਲਕਾ ਬੇਸ਼ੱਕ ਅਕਾਲੀ ਦਲ ਸੀ, ਅੱਗੇ ਅਕਾਲੀ ਦਲ ਅਤੇ ਬੀਜੇਪੀ ਇਕੱਠੇ ਲੜਦੇ ਸੀ, ਪਰ ਕਈ ਵਾਰਡਾਂ ਜਿੱਦਾਂ ਇਹ ਵਾਰਡਾਂ ਦੇ ਵਿੱਚ ਬੀਜੇਪੀ ਪਹਿਲੇ ਨੰਬਰ 'ਤੇ ਹੁਣ ਪਹਿਲੀ ਵਾਰੀ ਇਲੈਕਸ਼ਨ ਲੜ ਰਹੀ ਆ ਕਿ ਵਿਜੇ ਜੀ ਸਾਡੇ ਬੈਠੇ ਨੇ ਸਤਿਕਾਰਯੋਗ ਅੱਗੇ, ਜਿੱਦਾਂ ਕਮਾਂਡ ਸਾਹਿਬ ਦੇ ਸੀ ਜਾਂ ਹੋਰ ਆ। ਮੇਰੇ ਨਾਲ ਮੇਰੇ ਵੱਡੇ ਵੀਰ ਹਰਜਿੰਦਰ ਸਿੰਘ ਜੀ ਠੇਕੇਦਾਰ ਸਾਹਿਬ, ਸਾਬਕਾ ਜਿਹੜੇ ਐਮ ਐਲ ਏ ਨੇ, ਤੇ ਉਹ ਬੈਠੇ ਨੇ, ਅਜੇ ਵੀਰਪਾਲ ਰੰਧਾਵਾ ਜੀ, ਮਨਿੰਦਰ ਮੇਰਾ ਵੀਰ ਛੋਟਾ। ਸੋ ਸਾਰੇ ਅਸੀਂ ਤਕੜੇ ਹੋ ਕੇ ਹਰ ਵਾਰਡ 'ਚ ਜਾ ਰਹੇ ਹਾਂ ਤੇ ਲੋਕਾਂ ਦਾ ਜਿਹੜਾ ਮੋਦੀ ਸਾਹਿਬ ਦੇ ਕੀਤੇ ਕੰਮ ਨੇ, ਮਤਲਬ ਜਿੱਦਾਂ ਪੰਜ ਲੱਖ ਦਾ ਬੀਮਾ ਯੋਜਨਾ ਵਾਲੀ ਗੱਲ ਛੱਡੋ ਤੁਸੀਂ, ਬੀਮਾ ਇਲਾਜ ਫਰੀ ਹੋ ਰਿਹਾ, ਘਰ ਘਰ ਜਿਹੜੀ ਗੈਸ ਸਿਲੰਡਰ ਦੀ ਹੈਗੀ, ਰਾਸ਼ਨ ਦੀ ਵੀ ਜਿਹੜੀ ਆ, ਬਹੁਤ ਐਸੀਆਂ ਸਕੀਮਾਂ ਨੇ ਜਿਹੜੀਆਂ ਪੰਜਾਬ ਸਰਕਾਰ ਦੇ ਰਹੀ ਆ, ਪਰ ਉਹਦਾ ਪੈਸਾ ਫੰਡ ਜਿਹੜਾ ਵਾ ਉਹ ਸੈਂਟਰ ਸਰਕਾਰ ਵੱਲੋਂ ਆ ਰਿਹਾ। ਸੋ ਲੋਕਾਂ ਦਾ ਜਿਹੜਾ ਮਾਣ ਆ, ਲੋਕ ਬੀਜੇਪੀ ਨੂੰ ਪਸੰਦ ਕਰਦੇ ਨੇ ਤੇ ਆਉਣ ਵਾਲੇ ਟਾਈਮ 'ਚ ਬੀਜੇਪੀ ਦੇ ਕੈਂਡੀਡੇਟ ਵੀ ਹੁਣ ਆਪਣੇ ਵੱਧ ਜਿੱਤਣਗੇ ਤੇ ਸਰਕਾਰ ਜਿਹੜੀ ਆ ਦੋ ਹਜ਼ਾਰ ਸਤਾਈ 'ਚ ਅਸੀਂ ਜ਼ਰੂਰ ਬਣਾਵਾਂਗੇ।
ਦੇਖੋ, ਬੜੀ ਖੁਸ਼ੀ ਦੀ ਗੱਲ ਆ ਕਿ ਹਲਕਾ ਦੱਖਣੀ ਦੀਆਂ ਵਾਰਡ ਨੰਬਰ ਸੋਲਾਂ ਦੇ ਵਿੱਚ ਹੀ ਬੀਜੇਪੀ ਆਪਣੇ ਦਮ ਤੇ ਇਲੈਕਸ਼ਨ ਲੜ ਰਹੀ ਹੈ ਔਰ ਜਿਹੋ ਜਿਹਾ ਮਾਣ ਤੇ ਸਤਿਕਾਰ ਮਿਲ ਰਿਹਾ, ਐਤਕੀ ਪਹਿਲੀ ਫਿਰ ਅੰਮ੍ਰਿਤਸਰ ਜਿਹੜਾ ਸੀ ਬੀਜੇਪੀ ਦਾ ਜਿਹੜਾ ਮੇਅਰ ਆ ਉਹ ਬਣਨਾ ਅਵੱਸ਼ ਆ, ਕਿਉਂਕਿ ਲੋਕ ਚਾਹੁੰਦੇ ਆ ਕਿ ਇਹਨਾਂ ਦੇ ਲਾਰਿਆਂ ਤੋਂ, ਆਪ ਵਾਲਿਆਂ ਤੋਂ ਵੀ ਅੱਕ ਚੁੱਕੇ ਆ। ਕਾਂਗਰਸ ਨੇ ਪਿਛਲੇ ਪੰਜ ਸਾਲ ਕੀਤਾ ਕੁਝ ਨਹੀਂ। ਲੋਕ ਜਿਹੜਾ ਇਹੋ ਜਿਹਾ ਬਦਲ ਚਾਹੁੰਦੇ ਨੇ ਜਿਹੜਾ ਕਿ ਲੋਕਾਂ ਦੇ, ਅੱਜ ਲੋਕ ਬਾਹਰ ਜਾਂਦੇ ਆ ਤੇ ਜਿਹੋ ਜਿਹਾ ਕ੍ਰਾਈਮ ਹੋ ਰਿਹਾ ਉਹ ਤੇ ਇੱਕ ਗਾਂਹ ਦੀ ਗੱਲ ਆ। ਹਰ ਗਲੀਆਂ ਟੁੱਟੀਆਂ ਪਈਆਂ, ਸੀਵਰ ਬੰਦ ਆ, ਗੰਦ ਦੇ ਢੇਰ ਲੱਗੇ ਆ, ਬਿਲਕੁਲ ਲਾਗੇ ਦਰਬਾਰ ਸਾਹਿਬ ਆ, ਪਰ ਸਵੇਰੇ ਸੰਗਤ ਜਾਂਦੀ ਹੈ ਤੇ ਇੱਕੋ ਹੀ ਰੌਲਾ ਕਿ ਏਡੇ ਏਡੇ ਕੂੜੇ ਦੇ ਢਾ- ਢੇਰ ਜਿਹੜੇ ਉਹ ਆਪ ਵਾਲਿਆਂ ਕੋਲ ਹਟੇ ਨਹੀਂ ਗੇ। ਤੇ ਸਾਨੂੰ ਪੂਰੀ ਉਮੀਦ ਆ ਕਿ ਐਤਕੀ ਸਾਡੇ ਕੌਂਸਲ ਜਿਤਾ ਕੇ ਲੋਕ ਭੇਜਣਗੇ ਤੇ ਹਾਊਸ ਦੇ ਵਿੱਚ ਜਾ ਕੇ ਆਵਾਜ਼ ਬੰਦ ਬੁਲੰਦ ਕਰਨਗੇ। ਵਾਰਡ ਨੰਬਰ ਸੰਤਾਲੀ ਤੋਂ ਸਾਡੇ ਬਹੁਤ ਸਤਿਕਾਰਯੋਗ ਮਾਤਾ ਜੀ ਸਤਿੰਦਰ ਕੌਰ ਵਾਲੀਆ ਜੀ ਇਲੈਕਸ਼ਨ ਲੜ ਰਹੇ ਨੇ।
ਉਹਨੇ ਵਾਲੇ।
ਬੜੇ ਹੀ ਸੂਝਵਾਨ ਤੇ ਪੜ੍ਹੇ ਲਿਖੇ ਉਮੀਦਵਾਰ ਨੇ ਤੇ ਸਾਨੂੰ ਪੂਰੀ ਉਮੀਦ ਆ ਕਿ ਵਾਰਡ ਨੰਬਰ ਸੰਤਾਲੀ ਤੋਂ ਐਤਕੀ ਜਿੱਤ ਕੇ ਵਾਲੀਆ ਪਰਿਵਾਰ ਜਿਹੜਾ ਉਹ ਕਾਰਪੋਰੇਸ਼ਨ ਦੇ ਹਾਊਸ ਵਿੱਚ ਜਾਏਗਾ।